ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਇੰਦਰਜੀਤ ਸਿੰਘ ਚੀਮਾ। ਤੁਸੀਂ ਵੇਖ ਰਹੇ ਹੋ ਚਾਰ ਸਾਹਿਬਜ਼ਾਦੇ ਪੰਜਾਬ TV। ਸਾਡੇ ਪ੍ਰੋਗਰਾਮ ਦਾ ਨਾਮ ਹੈ ਗੁਰਮਤਿ ਫਲਸਫਾ। ਅੱਜ ਸਾਡੇ ਨਾਲ ਹਨ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਕਠਿਆਲੀ, ਸਾਬਕਾ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ। ਆਓ ਇਹਨਾਂ ਦਾ ਸਵਾਗਤ ਕਰਦੇ ਹਾਂ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਪਣੇ ਸਾਰੇ ਦਰਸ਼ਕਾਂ ਨੂੰ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ। ਭਾਈ ਸਾਹਿਬ ਜੀ, ਅੱਜ ਦਾ ਸਾਡਾ ਵਿਸ਼ਾ ਹੈ ਬੰਦੀ ਛੋੜ ਦਿਵਸ, ਇਸ ਬਾਰੇ ਆਪਣੇ ਵਿਚਾਰ ਪੇਸ਼ ਕਰੋ।
ਸਿੱਖ ਜਗਤ ਦੇ ਵਿੱਚ ਜਿੱਥੇ ਜਿੱਥੇ ਵੀ ਗੁਰੂ ਨਾਨਕ ਲੇਵਾ ਖਾਲਸਾ ਪੰਥ ਬੈਠਾ ਹੈ, ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਾ ਰਿਹਾ ਹੈ। ਦੇਸਾਂ ਵਿਦੇਸਾਂ ਦੇ ਵਿੱਚ ਬੰਦੀ ਛੋੜ ਦਿਵਸ ਜਿਹੜਾ ਹੈ ਮਨਾਇਆ ਜਾ ਰਿਹਾ ਹੈ। ਤੇ ਸਾਡਾ ਜਿਹੜਾ ਇਤਿਹਾਸ ਹੈ ਬੰਦੀ ਛੋੜ ਦਿਵਸ ਦਾ, ਇਹ 52 ਹਿੰਦੂ ਰਾਜੇ 22 ਧਰ ਦੇ, ਰਾਜਪੂਤ ਰਾਜੇ ਜਿਹੜੇ ਸੀ ਨਾ, ਉਹ ਗਵਾਲੀਅਰ ਦੇ ਕਿਲ੍ਹੇ 'ਚ ਬੰਦ ਸੀ।
ਹਾਂਜੀ, ਠੀਕ ਹੈ।
ਤੇ ਜਦੋਂ ਜਹਾਂਗੀਰ ਬਾਦਸ਼ਾਹ ਨੇ ਛੇਵੇਂ ਪਾਤਸ਼ਾਹ ਦੀ ਸ਼ਹਾਦਤ ਤੇ ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਹੋ ਗਈ।
ਹਾਂਜੀ।
ਤੇ ਛੇਵੇਂ ਪਾਤਸ਼ਾਹ ਨੇ ਦੋ ਤਲਵਾਰੀਂ ਬੱਧੀਆਂ, ਇੱਕ ਮੀਰ ਦੀ, ਇੱਕ ਪੀਰ ਦੀ, ਇੱਕ ਅਜਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ। ਜਦੋਂ ਉਹਨਾਂ ਵੰਗਾਰ ਪਾਈ ਕਿ ਪੱਗ ਤੇਰੀ ਕੀ ਜਹਾਂਗੀਰ ਦੀ, ਭਾਈ ਨੱਥਮਲ ਤੇ ਭਾਈ ਅਬਦੁੱਲ ਨੇ ਜਦੋਂ ਗਾਇਆ,
ਹਾਂਜੀ,
ਤੇ ਅਕਾਲ ਤਖਤ ਸਾਹਿਬ ਦੀ ਸਿਰਜਣਾ ਹੋ ਗਈ।
ਹਾਂਜੀ।
ਤੇ ਛੇਵੇਂ ਪਾਤਸ਼ਾਹ ਨੇ ਜਦੋਂ ਕਿਹਾ ਵੀ ਹੁਣ ਭੇਟਾ ਹੋਵੇਗੀ ਜਵਾਨੀ, ਨੌਜਵਾਨ, ਤੇ ਨੌਜਵਾਨੀ ਦੇ ਨਾਲ ਸ਼ਸਤਰ ਭੇਟਾ ਹੋਵੇਗੀ।
ਬਿਲਕੁਲ।
ਤੇ ਉਸ ਟਾਈਮ ਤੇ ਫਿਰ ਸਿੱਖਾਂ ਨੇ ਆਪਣੀਆਂ ਜਵਾਨੀਆਂ ਛੇਵੇਂ ਪਾਤਸ਼ਾਹ ਨੂੰ ਭੇਟ ਕਰ ਦਿੱਤੀਆਂ, ਕਿਉਂਕਿ ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਹੋਈ ਸੀ। ਗੁਰੂ ਸਾਹਿਬ ਦੇ ਸਰੀਰ ਨੂੰ 3 ਦਿਨ ਤਸ਼ੱਦਦ ਕਰਕੇ ਅੱਧਮੋਏ ਸਰੀਰ ਨੂੰ ਪਾਣੀ ਚ, ਰਾਵੀ ਚ ਰੋੜ੍ਹ ਦਿੱਤਾ ਸੀ।
ਹਾਂਜੀ।
ਸਿੱਖਾਂ ਦੇ ਜੋ ਗੁਰੂ ਤੇ ਤਸ਼ੱਦਦ ਹੋਇਆ ਸੀ, ਸਿੱਖਾਂ ਦੇ ਜਿਹੜੇ ਜ਼ਖਮ ਸੀ ਉਹ ਅੱਲੇ ਸੀ।
ਬਿਲਕੁਲ।
ਛੇਵੇਂ ਪਾਤਸ਼ਾਹ ਨੇ ਫਿਰ ਇੱਥੇ ਮਲਮ ਲਾਈ ਤੇ ਫਿਰ ਕੌਮ ਨੂੰ ਵੰਗਾਰ ਪਾਈ ਕਿ ਭੇਟਾ ਵਧੀਆ ਘੋੜੇ, ਤੇ ਸ਼ਸਤਰ,
ਹਾਂਜੀ, ਸ਼ਸਤਰ,
ਤੇ ਨੌਜਵਾਨੀ ਦੀ ਮੈਨੂੰ ਲੋੜ ਹੈ।
ਹਾਂਜੀ।
ਤੇ ਅਕਾਲ ਤਖਤ ਸਾਹਿਬ ਦੀ ਫਿਰ ਸਿਰਜਣਾ ਹੋਈ। ਉਹ ਰਾਸ ਰਾਜ ਨੇ ਹੱਥ ਲਗਾਇਓ, ਬੁੱਢਾ ਔਰ ਗੁਰਦਾਸ ਬਣਾਇਓ। ਭਾਈ ਸਾਹਿਬ ਭਾਈ ਗੁਰਦਾਸ ਜੀ ਸਿੱਖ ਕੌਮ ਦੀ ਮਹਾਨ ਸ਼ਖਸੀਅਤ ਤੇ ਸਿੱਖ ਕੌਮ ਦੀ ਵੱਡਮੁੱਲੀ ਸ਼ਖਸੀਅਤ ਬਾਬਾ ਬੁੱਢਾ ਸਾਹਿਬ ਜੀ।
ਹਾਂਜੀ।
ਇਹਨਾਂ ਨੇ ਫਿਰ ਅਕਾਲ ਤਖਤ ਦਾ ਥੜਾ ਜਿਹੜਾ ਉਹ ਤਿਆਰ ਕੀਤਾ, ਉੱਥੇ ਢਾਡੀਆਂ ਦੀ ਵਾਰਾਂ ਗਾਈਆਂ।
ਹਾਂਜੀ।
ਉੱਥੋਂ ਫਿਰ ਜਹਾਂਗੀਰ ਜਿਹੜਾ ਸੀ ਨਾ, ਉਹ ਘਬਰਾਹਟ ਚ ਆ ਗਿਆ, ਉਹ ਫਿਰ ਡਰਿਆ।
ਤੇ ਜਹਾਂਗੀਰ ਦੀ ਜਿਹੜੀ ਘਬਰਾਹਟ ਸੀ ਨਾ, ਉਹਨੂੰ ਪਤਾ ਸੀ ਕਿ ਇਹਦੇ ਬਾਪ ਨੂੰ ਮੈਂ ਤੱਤੀ ਤਵੀ ਤੇ ਬਿਠਾ ਕੇ ਤੇ ਅਨੇਕਾਂ ਦੇਗ ਚ ਉਬਾਲ ਕੇ, ਸੀਸ ਚ ਗਰਮ ਰੇਤ ਪਾ ਕੇ, ਤਸੀਹੇ ਦੇ ਕੇ ਸ਼ਹੀਦ ਕੀਤਾ।
ਹਾਂਜੀ। ਹਾਂਜੀ।
ਤੇ ਇਹਨੂੰ ਖਬਰਾਂ ਜਦੋਂ ਮਿਲੀਆਂ ਤੇ ਇਹਨੇ ਫਿਰ ਬਹਾਨੇ ਤਹਿਤ ਗੁਰੂ ਸਾਹਿਬਾਂ ਨੂੰ ਕੋਲ ਬੁਲਾਇਆ ਤੇ ਸਤਿਗੁਰੂ ਜਾਣੀ ਜਾਣ ਸੀ।
ਹਾਂਜੀ।
ਗਵਾਲੀਅਰ ਦੇ ਕਿਲੇ ਦੇ ਵਿੱਚ ਛੇਵੇਂ ਪਾਤਸ਼ਾਹ ਮਹਾਰਾਜ ਨੂੰ ਇਹਨੇ ਛਲ ਕਪਟ ਦੇ ਰਾਹੀਂ ਬੰਦ ਕਰ ਲਿਆ।
ਹਾਂਜੀ।
ਉੱਥੇ 52 ਰਾਜੇ 22 ਧਾਰ ਦੇ ਜਿਹੜੇ ਰਾਜਸੀ ਕੈਦੀ ਸੀ, ਪਹਿਲਾਂ ਮੌਜੂਦ ਸੀ।
ਹਾਂਜੀ।
ਤੇ ਉੱਥੇ ਫਿਰ ਸਤਸੰਗ ਹੋਣ ਲੱਗ ਪਿਆ, ਕੀਰਤਨ ਹੋਣ ਲੱਗ ਪਿਆ, ਗੁਰਬਾਣੀ ਕਥਾ ਵਿਚਾਰ ਹੋਣ ਲੱਗ ਪਈ।
ਹਾਂਜੀ।
ਹਰੀਦਾਸ ਦਰੋਗਾ ਜਿਹੜਾ ਸੀ, ਉਹ ਗੁਰੂ ਸਾਹਿਬ ਦਾ ਸ਼ਰਧਾਲੂ ਬਣ ਗਿਆ।
ਹਾਂਜੀ।
ਗੁਰੂ ਸਾਹਿਬ ਨੂੰ ਪ੍ਰੇਮ ਕਰਦਾ ਸੀ।
ਹਾਂਜੀ।
ਮਹਾਰਾਜ ਰਿਹਾਅ ਹੋ ਕੇ ਉਹਦੇ ਘਰ ਵੀ ਜਾਂਦੇ ਨੇ ਤੇ ਉਹ ਖਾਣਾ ਵੀ ਬਣਾ ਕੇ ਲੈ ਕੇ ਆਉਂਦਾ ਸੀ।
ਠੀਕ।
ਤੇ ਬਾਬਾ ਬੁੱਢਾ ਸਾਹਿਬ ਵਰਗੀ ਸ਼ਖਸੀਅਤ ਤੇ ਭਾਈ ਜੇਠਾ, ਭਾਈ ਪੁਰਾਣਾ, ਹੋਰ ਮਹਾਨ ਗੁਰਸਿੱਖ ਜੀ ਸਾਰੇ, ਇਹ ਪਿੰਡਾਂ ਪਿੰਡਾਂ ਜਾ ਕੇ ਸਿੱਖ ਸੰਗਤਾਂ ਨੂੰ ਜਾਗਰਤ ਕਰਦੇ ਸੀ।
ਠੀਕ ਹੈ।
ਜਾਗਰਤ ਕਰਕੇ ਤੁਸੀਂ ਵੇਖੋ ਕਿ ਬਾਬਾ ਬੁੱਢਾ ਸਾਹਿਬ ਦੀ 100 ਦੇ ਲਾਗੇ ਉਮਰ ਹੈ।
ਹਾਂਜੀ।
ਤੇ ਗਵਾਲੀਅਰ ਅੱਜ ਤੇ ਸਾਧਨ ਹੀ ਬੜੇ ਨਾ, ਅਸੀਂ ਤੇ ਕਿਤੇ ਜਾਣਾ ਹੋਵੇ ਤੇ ਤੁਰਨਾ ਹੀ ਔਖਾ ਹੋ ਗਿਆ, ਤਾਂ ਹੀ ਬਿਮਾਰੀਆਂ ਸਹੇੜ ਲਈਆਂ।
ਹਾਂਜੀ।
ਤੇ ਇਹੋ ਜਿਹੀਆਂ ਮਹਾਨ ਸ਼ਖਸੀਅਤਾਂ ਸੰਗਤਾਂ ਨੂੰ ਲੈ ਕੇ ਮਸ਼ਾਲਾਂ ਬਾਲ ਕੇ ਤੇ ਚੌਂਕੀਆਂ ਦੇ ਰੂਪ ਵਿੱਚ ਸ਼ਬਦ ਗਾਉਂਦੇ ਜਾਣਾ ਤੇ ਗਵਾਲੀਅਰ ਪਹੁੰਚਣਾ ਤੇ ਕਿਲੇ ਦੀ ਪਰਿਕਰਮਾ ਕਰਕੇ ਤੇ ਅਰਦਾਸ ਕਰਨੀ ਤੇ ਭਾਵਨਾ ਰੱਖਣੀ ਕਿ ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ
ਕਲਯੁਗ।
ਅਰਦਾਸ ਕਰਨੀ ਤੇ ਫਿਰ ਵਾਪਸ ਮੁੜਨਾ। ਤੇ ਉੱਥੇ ਫਿਰ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਜਾਣ ਦੇ ਨਾਲ ਉਹ ਸਤਸੰਗ ਘਰ ਬਣ ਗਿਆ। ਜੇਲ੍ਹ ਦੇ ਵਿੱਚ ਜਿਹੜੇ ਰਾਜੇ ਤੇ ਹੋਰ ਕੈਦੀ ਬੰਦ ਸੀ, ਉਹਨਾਂ ਨੂੰ ਸਕੂਨ ਮਿਲਿਆ।
ਹਾਂਜੀ।
ਕਿਉਂਕਿ ਜਦੋਂ ਬੰਦਾ ਦੁਖੀ ਹੁੰਦਾ, ਉਦੋਂ ਰਾਜ ਤਾਕਤ ਜਿਹੜੀ ਹੈ, ਜਦੋਂ ਪਤਾ ਹੁਣ ਖਤਮ ਹੋ ਗਈ ਹੈ, ਅੱਗੇ ਪਤਾ ਨਹੀਂ ਹੁਣ ਅੱਗੇ ਮੌਤ ਦਿਸਦੀ ਹੈ, ਤੇ ਫਿਰ ਬੰਦਾ ਰੱਬ ਵਾਲੇ ਪਾਸੇ ਜੁੜਦਾ ਹੀ ਹੈ।
ਹਾਂਜੀ, ਹਾਂਜੀ।
ਹੁਣ ਇਹ 22 ਧਾਰ ਦੇ ਰਾਜੇ ਜਿਹੜੇ ਸੀ, ਇਹਨਾਂ ਨੇ ਕਦੀ ਭਾਵੇਂ ਵਾਹਿਗੁਰੂ ਨਾ ਕਿਹਾ, ਪਰ ਉਸ ਟਾਈਮ ਤੇ ਇਹਨਾਂ ਨੇ ਫਿਰ ਮਹਾਰਾਜ ਦੇ ਨਾਲ ਜੁੜੇ।
ਬਿਲਕੁਲ।
ਸਤਿਗੁਰੂ ਪਾਤਸ਼ਾਹ ਨਾਲ ਫਿਰ ਪ੍ਰੇਮ ਕਰਨ ਲੱਗ ਪਏ।
ਹਾਂਜੀ।
ਫਿਰ ਜਹਾਂਗੀਰ ਬਿਮਾਰ ਹੁੰਦਾ, ਬਿਮਾਰ ਹੋਣ ਤੋਂ ਬਾਅਦ ਉਹਦੀ ਘਰ ਵਾਲੀ ਸਾਈ ਮੀਆਂ ਮੀਰ ਕੋਲ ਜਾਂਦੀ ਹੈ।
ਹਾਂਜੀ।
ਸਾਈ ਮੀਆਂ ਫਿਰ ਉਹਨਾਂ ਨੂੰ ਸਮਝਾਉਂਦਾ ਹੈ, ਸਾਈ ਮੀਆਂ ਮੀਰ ਉਹ ਗੁਰੂ ਸਾਹਿਬ ਦਾ ਬੜਾ ਪਰਮ ਮਿੱਤਰ ਸੀ ਤੇ ਬੜਾ ਸ਼ਰਧਾਲੂ ਸੀ।
ਹਾਂਜੀ।
ਪੰਜਵੇਂ ਪਾਤਸ਼ਾਹ ਦਾ ਤੇ ਛੇਵੇਂ ਪਾਤਸ਼ਾਹ ਦਾ ਵੀ।
ਬਿਲਕੁਲ।
ਉਹਨੇ ਫਿਰ ਆਖਿਆ ਵੀ ਇਹਨੇ ਬੜੇ ਜ਼ੁਲਮ ਕੀਤੇ ਨੇ, ਇਹਨੇ ਖੁਦਾ ਦੇ ਨੂਰ ਨੂੰ, ਰੱਬ ਦੇ ਨੂਰ ਨੂੰ ਤੱਤੀ ਤਵੀ ਤੇ ਬਿਠਾ ਕੇ ਤਸ਼ੱਦਦ ਕਰਕੇ ਤੇ ਉਹਨਾਂ ਦੀ ਜੋਤ ਨੂੰ ਇਹਨੇ ਹੁਣ ਗਵਾਲੀਅਰ ਦੇ ਕਿਲੇ 'ਚ ਬੰਦ ਕੀਤਾ।
ਬਹੁਤ ਤਸੀਹੇ ਦਿੱਤੇ ਹਨ।
ਜਦੋਂ ਬੰਦਾ ਫਿਰ ਕਹਿੰਦੇ ਨੇ ਮਰਦੀ ਨੂੰ ਬੰਦਾ ਅੱਕ ਚੱਬਦਾ।
ਹਾਂਜੀ।
ਹੁਣ ਇਹ ਬਿਮਾਰ ਸੀ ਤੇ ਫਿਰ ਇਹਨੂੰ ਥੋੜ੍ਹੀ ਅਕਲ ਟਿਕਾਣੇ ਆਈ, ਘਰ ਦੀ ਸਮਝਾਇਆ, ਸਾਈ ਮੀਆਂ ਮੀਰ ਨੂੰ ਸਮਝਾਇਆ। ਫਿਰ ਇਹਨੇ ਹੁਕਮ ਕੀਤਾ ਕਿ ਛੇਵੇਂ ਪਾਤਸ਼ਾਹ ਦੀ ਰਿਹਾਈ ਵਾਸਤੇ।
ਹਾਂਜੀ।
ਤੇ ਜਦੋਂ ਉੱਥੇ ਗਵਾਲੀਅਰ ਦੇ ਕਿਲੇ 'ਚ ਸੰਦੇਸ਼ਾ ਪਹੁੰਚਿਆ ਹੈ ਤੇ ਮਹਾਰਾਜ ਨੂੰ ਵੀ ਰਿਹਾਅ ਕੀਤਾ ਜਾਂਦਾ ਮੀਰੀ ਪੀਰੀ ਦੇ ਮਾਲਕ ਨੂੰ, ਤੇ ਫਿਰ ਇਹ 22 ਧਾਰ ਜਿਹੜੇ ਹਿੰਦੂ ਰਾਜੇ ਸੀ ਤੇ ਆਪਣੇ ਇਹਨਾਂ ਨੇ ਰਾਜਪੂਤ ਰਾਜੇ ਜਿਹੜੇ ਸੀ, ਜਿਹੜੇ ਬੰਦ ਕੀਤੇ ਸੀ, ਫਿਰ ਇਹ ਪਿੱਟਣ ਲੱਗ ਪਏ, ਰੋਣ ਲੱਗ ਪਏ।
ਹਾਂਜੀ।
ਤੇ ਇਹ ਮਹਾਰਾਜ ਦੇ ਚਰਨਾਂ ਦੇ ਆ ਇਹਨਾਂ ਨੇ ਸਿਰ ਸੁੱਟ ਦਿੱਤਾ ਤੇ ਸਾਰੇ ਲੰਮੇ ਪੈ ਗਏ। ਮਹਾਰਾਜ, ਤੇ ਸਾਨੂੰ ਬਚਾਓ,
ਹਾਂਜੀ।
ਤੇ ਅਸੀਂ ਤੇ ਮਰ ਜਾਂਗੇ, ਸਾਨੂੰ ਤੇ ਆਸ ਦੀ ਕਿਰਨ ਜਗੀ, ਤੁਸੀਂ ਆਏ ਸੀ।
ਹਾਂਜੀ।
ਫਿਰ ਛੇਵੇਂ ਪਾਤਸ਼ਾਹ ਨੇ, ਮਹਾਰਾਜ ਨੇ ਫਿਰ ਸੋਚ ਵਿਚਾਰ ਕੇ ਕਿਹਾ ਵੀ ਜਾਓ ਜਹਾਂਗੀਰ ਨੂੰ ਕਹਿ ਦਿਓ ਕਿ ਜੇ ਅਸੀਂ ਰਿਹਾ ਹੋਣਾ ਤੇ ਫਿਰ ਇਹਦੇ ਰਾਜੇ ਵੀ ਸਾਡੇ ਨਾਲ ਰਿਹਾ ਹੋਣਗੇ। ਤੇ ਜਹਾਂਗੀਰ ਵੈਸੇ ਦੁਖੀ ਸੀ, ਉਹਨੇ ਸੋਚਿਆ ਕਿ ਹੁਣ ਨਵੀਂ ਮੁਸੀਬਤ ਆ ਗਈ ਹੈ।
ਹਾਂਜੀ।
ਉਹਨੇ ਕਿਹਾ ਵੀ ਜਿਹੜੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਤੇ ਉਹਦੇ ਚੋਲੇ ਦੀ ਕਲੀ ਫੜ ਕੇ ਆ ਜਾਣਗੇ ਬਾਹਰ, ਉਹ ਆ ਜਾਣ, ਉਹ ਰਿਹਾ ਕਰ ਦਿਆਂਗੇ।
ਹਾਂਜੀ।
ਮਹਾਰਾਜ ਨੇ ਫਿਰ 52 ਕਲੀਆਂ ਵਾਲਾ ਸਪੈਸ਼ਲ ਚੋਲਾ ਸਵਾਇਆ ਤੇ ਸਾਰਿਆਂ ਨੂੰ ਫਿਰ ਇੱਕ ਕਲੀ ਫੜਾ ਕੇ ਤੇ ਜੇਲ੍ਹ ਤੋਂ ਬਾਹਰ ਲੈ ਕੇ ਆਏ ਤੇ ਨਾਂ ਪਿਆ ਦਾਤਾ ਬੰਦੀ ਛੋੜ।
ਚੋਲਾ ਸਵਾਇਆ। ਹਾਂਜੀ।
ਇਹ ਹਿੰਦੂ ਰਾਜੇ ਜਿਹੜੇ ਨਾ, ਇਹ ਵੱਖਰੀ ਗੱਲ ਹੈ ਕਿ ਇਹਨਾਂ ਦੇ ਅੱਗੇ ਪੁੱਤ ਪੋਤਰਿਆਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬੜਾ ਤਪਾਇਆ।
ਹਾਂਜੀ।
ਸੂਬਾ ਸਰਹੰਦ ਨੂੰ ਇਹ ਲੈ ਕੇ ਆਏ, ਔਰੰਗਜ਼ੇਬ ਦੇ ਕੰਨ ਇਹਨਾਂ ਨੇ ਭਰੇ। ਬਾਅਦ 'ਚ ਇਹਨਾਂ ਨੇ ਬੜੇ ਜ਼ੁਲਮ ਕੀਤੇ ਇਹਨਾਂ ਦੇ ਪੁੱਤ ਪੋਤਰਿਆਂ, ਕੁਝ ਕੁ ਰਾਜੇ ਸਤਿਕਾਰ ਕਰਦੇ ਸੀ।
ਹਾਂਜੀ।
ਤੇ ਨਹੀਂ ਤੇ ਬਾਕੀ ਇਹਨਾਂ ਦੇ ਜਿਹੜੇ ਅੱਗੇ ਇਹਨਾਂ ਦੀ ਔਲਾਦ ਸੀ ਨਾ, ਉਹ ਕਿਰਤ ਘੱਟ ਨਿਕਲੀ, ਕਿਉਂਕਿ ਇਹ ਜੇਲ੍ਹ 'ਚ ਮਰ ਜਾਣੇ ਸੀ, ਖਪ ਜਾਣੇ। ਦੇਖੋ, ਔਰੰਗਜ਼ੇਬ ਜਿਹੜਾ ਸੀ ਉਹ ਬੜਾ ਜ਼ਾਲਮ ਕਿਸਮ ਦਾ ਹੈ ਸੀ ਉਹ, ਔਰ ਉਹਦੇ ਰਾਜ ਵਿੱਚੋਂ ਵੀ ਛੇਵੇਂ ਪਾਤਸ਼ਾਹ ਨੇ, ਇਹ ਗੱਲ ਵੇਖ ਲਓ ਵੀ ਅੱਜ ਰਾਜੇ ਨੂੰ ਮਨਾਉਣਾ ਹੋਵੇ ਤੇ ਕਿੱਡਾ ਔਖਾ ਹੈ।
ਜ਼ਾਲਮ ਕੱਟੜ ਰਾਜਾ। ਬਹੁਤ।
ਪਰ ਤੁਸੀਂ ਗੱਲ ਵੇਖੋ ਕਿ ਮੁਗਲ ਰਾਜੇ ਨੂੰ ਮਨਾ ਕੇ ਤੇ ਉਹਨੂੰ ਸਹਿਮਤ ਕਰਕੇ ਤੇ 52 ਹਿੰਦੂ ਰਾਜੇ ਜਿਹੜੇ ਸੀ, ਉਹ ਛੇਵੇਂ ਪਾਤਸ਼ਾਹ ਮਹਾਰਾਜ ਨੇ ਦਲ ਭੰਜਨ ਗੁਰ ਸੂਰਮਾ ਤੇ ਬੜ ਜੋਧਾ ਬਹੁ ਪਰਉਪਕਾਰੀ, ਏਡਾ ਵੱਡਾ ਪਰਉਪਕਾਰ ਛੇਵੇਂ ਪਾਤਸ਼ਾਹ ਮਹਾਰਾਜ ਨੇ ਕੀਤਾ ਤੇ ਫਿਰ ਇਹ ਇਹਨਾਂ ਨੂੰ ਰਿਹਾ ਕਰਵਾਇਆ।
ਹਾਂਜੀ। ਸੂਰਮਾ ਬਹੁਤ ਪਰਉਪਕਾਰੀ, ਹਾਂਜੀ। ਪਰਉਪਕਾਰ ਕੀਤਾ। ਹਾਂਜੀ।
ਤੇ ਜਦੋਂ ਸਤਿਗੁਰੂ ਪਾਤਸ਼ਾਹ ਫਿਰ ਕੁਝ ਸਮੇਂ ਬਾਅਦ ਦਰਬਾਰ ਸਾਹਿਬ ਆਏ, ਫਿਰ ਸਿੱਖ ਸੰਗਤਾਂ ਨੇ ਬਾਬਾ ਬੁੱਢਾ ਸਾਹਿਬ ਦੀ ਅਗਵਾਈ 'ਚ, ਹੋਰ ਸਿੱਖਾਂ ਦੀ ਅਗਵਾਈ 'ਚ ਤੇ ਗੁਰੂ ਪਾਤਸ਼ਾਹ ਦਾ ਫਿਰ ਸਤਿਕਾਰ ਸਨਮਾਨ ਕਰਕੇ ਤੇ ਦੀਪਮਾਲਾ ਕੀਤੀ ਤੇ ਫਿਰ ਮਹਾਰਾਜ ਦਾ ਸਵਾਗਤ ਕੀਤਾ ਤੇ ਛੇਵੇਂ ਪਾਤਸ਼ਾਹ ਮਹਾਰਾਜ ਦਾਤਾ ਬੰਦੀ ਛੋੜ ਦੇ ਨਾਮ ਨਾਲ ਪ੍ਰਚਲਿਤ ਹੋਇਆ ਹੈ।
ਪ੍ਰਚਲਿਤ ਹੈ।
ਜਦੋਂ ਫਿਰ ਇਹ ਜਿਹੜਾ ਬੰਦੀ ਛੋੜ ਦਿਵਸ ਜਿਹੜਾ ਹੈ ਹੁਣ ਦੇਸਾਂ ਦੇਸਾਂ ਵਿੱਚ ਅੱਜ ਮਨਾਇਆ ਜਾ ਰਿਹਾ।
ਠੀਕ ਹੈ। ਭਾਈ ਸਾਹਿਬ ਜੀ, ਆਪਣਾ ਦੂਜਾ ਸਵਾਲ ਹੈ ਕਿ ਜਿਹੜੇ ਬੰਦੀ ਸਿੰਘ ਹਨ, ਜੇਲ੍ਹਾਂ ਵਿੱਚ ਲੰਮੇ ਸਮੇਂ ਤੋਂ ਉਹ ਕੈਦ ਕੀਤੇ ਗਏ ਹਨ, ਕਿ ਜਿਹੜੀਆਂ ਰਾਜਨੀਤਿਕ ਪਾਰਟੀਆਂ ਵਾ, ਇਹ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕਰਵਾ ਸਕਦੀਆਂ?
ਤੁਹਾਡਾ ਸਵਾਲ ਬੜਾ ਵਧੀਆ। ਮੈਂ ਪਰਸੋਂ ਵੀ ਇੱਕ ਲਾਈਵ ਟੈਲੀਕਾਸਟ ਤੇ ਗੱਲ ਕੀਤੀ ਸੀ।
ਹਾਂਜੀ।
ਅੱਜ ਗਿਆਨੀ ਰਘਬੀਰ ਸਿੰਘ ਹੋਣਾਂ ਦਾ ਵੀ ਇੱਕ ਬਿਆਨ ਸੀ ਵੀ ਸਰਕਾਰ ਜਿਹੜੀ ਹੈ, ਜੇ ਰਾਜੇ ਰਿਹਾ ਹੋ ਸਕਦੇ ਆ, ਛੇਵੇਂ ਪਾਤਸ਼ਾਹ ਕਰਵਾ ਸਕਦੇ ਆ ਇਹੋ ਜਿਹੇ ਜ਼ਾਲਮ ਬਾਦਸ਼ਾਹ ਕੋਲੋਂ, ਤੇ ਸਾਡੇ ਜਿਹੜੇ ਬੰਦੀ ਸਿੰਘ ਆ ਉਹ ਕਿਉਂ ਨਹੀਂ ਰਿਹਾ ਸਰਕਾਰ ਕਰਦੀ?
ਬਿਲਕੁਲ। ਕਰਵਾ ਸਕਦੇ। ਹਾਂਜੀ। ਬਿਲਕੁਲ।
ਇਹ ਗੱਲ ਮੈਂ ਪਰਸੋਂ ਕੀਤੀ ਸੀ, ਉਹਨਾਂ ਦਾ ਅੱਜ ਬਿਆਨ ਆਇਆ। ਤੇ ਕੱਲ੍ਹ ਵੀ ਮੈਂ ਲਾਈਵ ਸਟੇਜ ਦੇ ਉੱਤੇ ਰਾਤੀ ਵੀ ਇਹ ਗੱਲ ਕੀਤੀ ਸੀ।
ਹਾਂਜੀ। ਹਾਂਜੀ।
ਇਹ ਗੱਲ ਇਹ ਹੈ ਵੀ ਜਹਾਂਗੀਰ ਇੱਕ ਜ਼ਾਲਮ ਕਿਸਮ ਦਾ ਬਾਦਸ਼ਾਹ ਸੀ।
ਹਾਂਜੀ।
ਤੇ ਉਹਦੇ ਕੋਲੋਂ ਛੇਵੇਂ ਪਾਤਸ਼ਾਹ ਨੇ 52 ਹਿੰਦੂ ਰਾਜੇ ਰਿਹਾ ਕਰਵਾਏ।
ਹਾਂਜੀ।
ਤੇ ਅਸੀਂ ਇਹ ਜਿਹੜੀ ਆਜ਼ਾਦੀ ਹੈ 10 ਲੱਖ ਤੇ ਅਸੀਂ ਜਦੋਂ ਪਾਕਿਸਤਾਨ ਬਣਿਆ 10 ਲੱਖ ਤੇ ਸਾਡੀ ਉਦੋਂ ਬਰਬਾਦੀ ਹੋ ਗਈ, ਸਾਡੀਆਂ ਜਾਨਾਂ ਚਲਾ ਗਈਆਂ।
ਹਾਂਜੀ।
ਧੀਆਂ ਭੈਣਾਂ ਬੱਚੇ ਦੇ ਇੱਜ਼ਤਾਂ ਤੇ ਘਰ-ਬਾਰ ਬਰਬਾਦ ਹੋ ਗਏ ਤੇ 10 ਲੱਖ ਕਤਲ ਹੋ ਗਿਆ।
ਹਾਂਜੀ।
ਉਹਦੇ ਬਾਅਦ ਵਿੱਚ ਇਹ ਜਿਹੜੀ ਆਜ਼ਾਦੀ ਹੈ ਭਾਰਤ ਦੀ ਹੈ, 4.5-5 ਲੱਖ ਸਾਡਾ ਨੌਜਵਾਨ ਖਾ ਗਈ ਹੈ।
ਹਾਂਜੀ।
ਹੁਣ ਗੱਲ ਇਹ ਹੈ ਵੀ ਅਕਾਲ ਤਖਤ ਕਾਂਗਰਸ ਦੀ ਜ਼ਾਲਮ ਸਰਕਾਰ ਨੇ ਢਾਹ ਦਿੱਤਾ।
ਤੇ ਨਿੱਕੇ ਨਿੱਕੇ ਬੱਚੇ ਮਾਰਤੇ, ਨੌਜਵਾਨ ਮਾਰ ਦਿੱਤੇ, ਧੀਆਂ ਭੈਣਾਂ ਮਾਰ ਦਿੱਤੀਆਂ।
ਹਾਂਜੀ।
ਤੇ ਉਹ ਜਿਹੜਾ ਨਾ ਜ਼ੁਲਮ ਕੀਤਾ, ਤੇ ਹੁਣ ਨੌਜਵਾਨ ਜਿਹੜੇ ਜਜ਼ਬਾਤੀ ਹੋਏ, ਇਹਨਾਂ ਨੇ ਆਪ ਹੁਣ ਦੇਖੋ ਉਹ ਜਜ਼ਬਾਤੀ ਹੋਏ ਨੌਜਵਾਨ ਜਿਹੜੇ ਨੇ, ਹੁਣ ਜਿਹੜੇ ਅੱਜ ਉਹਨਾਂ ਨੇ ਬੰਦੀ ਸਿੰਘ ਜਿਹੜੇ ਨੇ, ਉਹਨਾਂ ਨੂੰ 32-32 ਸਾਲ ਹੋ ਗਏ ਨੇ।
ਹਾਂਜੀ, ਬਿਲਕੁਲ।
ਤੇ ਮੈਂ ਕਹਿੰਦਾ ਵੀ ਇਹ ਸਰਕਾਰਾਂ ਨੂੰ ਵੱਡਾ ਹਿਰਦਾ ਕਰਨਾ ਚਾਹੀਦਾ, ਵੱਡਾ ਹਿਰਦਾ ਕਰਕੇ ਇਹ ਬੰਦੀ ਸਿੰਘਾਂ ਨੂੰ ਇਹ ਰਿਹਾ ਜਿਹੜਾ ਹੈ ਸਰਕਾਰਾਂ ਦਾ ਇਹ ਫਰਜ਼ ਬਣਦਾ ਕਿ ਇਹ ਕਰਨ।
ਚਾਹੀਦਾ, ਬਿਲਕੁਲ। ਹਾਂਜੀ।
ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ, ਮੈਂ ਉਹਦੀ ਗੱਲ ਕਰਦਾ ਵੀ ਉਹਦੇ ਵਿੱਚ ਪੰਥਕ ਪਾਰਟੀ ਹੁੰਦੀ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ।
ਹਾਂਜੀ।
ਅਕਾਲੀ ਦਲ ਬਾਦਲ ਜਿਹਦਾ ਹੋ ਗਿਆ, ਉਹ ਪੰਥਕ ਤੇ ਆਏ ਨਹੀਂ।
ਬਿਲਕੁਲ।
ਉਹਦੀ ਉਹਨਾਂ ਨੇ ਰਾਜ ਕੀਤਾ ਲਗਾਤਾਰ, ਉਹਦੇ ਪਿਓ ਉਹਨਾਂ ਦੀ ਨੀਤ 'ਚ ਖੋਟ ਸੀ, ਅੱਜ ਵੀ ਖੋਟ ਹੈ।
ਬਹੁਤ ਸਮਾਂ ਰਾਜ। ਹਾਂਜੀ। ਬਿਲਕੁਲ।
ਹੁਣ ਦੇਖੋ ਜਦੋਂ ਪਤਾ ਵੀ ਆਪਾਂ ਜਿੱਤਿਆ ਨਹੀਂ ਜਾਣਾ, ਉਦੋਂ ਰਾਜੋਆਣਾ ਦੀ ਭੈਣ ਨੂੰ ਖਿਲਾਰ ਦਿੱਤਾ, ਪਤਾ ਨਹੀਂ ਹਾਰ ਜਾਣਾ।
ਉਹ ਖਿਲਾਰ, ਹਾਂਜੀ, ਬਿਲਕੁਲ।
ਤੇ ਹੁਣ ਜਦੋਂ ਪਤਾ ਵੀ ਜਿਮਨੀ ਚੋਣ ਆ ਤੇ ਉਹ ਨਹੀਂ ਜਿੱਤਿਆ ਜਾਣਾ, ਹੁਣ ਇਹਨਾਂ ਨੂੰ ਖਿਲਾਰ ਦਿੱਤਾ ਸ਼ਹੀਦੀ ਧਰਮੀ ਫੌਜੀ ਦੀ ਪਤਾ ਨਹੀਂ ਨੂੰ ਪਤਾ ਵੀ ਜਿਮਨੀ ਚੋਣ ਨਹੀਂ ਜਿੱਤ ਸਕਣੀ ਤੇ ਨਾ ਜਿੱਤੀ ਜਾਣੀ।
ਹਾਂਜੀ, ਧਰਮ ਫੌਜੀ ਦੀ ਪਤਾ ਨਹੀਂ। ਬਿਲਕੁਲ।
ਮਤਲਬ ਕਿ ਜਿੱਥੇ ਉਹ ਇਹਨਾਂ ਦੀ ਬੇਇੱਜ਼ਤੀ ਕਰਾਉਣ ਦੀ ਗੱਲ ਹੀ ਹੋਈ ਨਾ, ਜਦੋਂ ਇਹ ਸੱਤਾ ਮਾਰਨੇ ਹੁੰਦੀ ਹੈ, ਪਤਾ ਹੁੰਦਾ ਵੀ ਸਾਡੀ ਪਾਰਟੀ ਜਿੱਤ ਰਹੀ ਹੈ, ਉਦੋਂ ਨਾ ਇਹਨਾਂ ਕੋਈ ਸ਼ਹੀਦ ਯਾਦ ਆਉਂਦਾ, ਨਾ ਧਰਮੀ ਫੌਜ ਯਾਦ ਆਉਂਦੇ ਆ।
ਹੂੰ। ਹਾਂਜੀ। ਬਿਲਕੁਲ।
ਜਦੋਂ ਸੱਤਾ 'ਚ ਹੁੰਦੇ ਆ ਕੋਈ ਭਲਾ ਨਹੀਂ ਕਰਦੇ। ਹੁਣ ਗੱਲ ਇਹ ਆ ਵੀ ਸਭ ਤੋਂ ਪਹਿਲਾਂ ਤੇ ਅਕਾਲੀ ਦਲ ਬਾਦਲ ਨੇ ਨੀਤ ਖੋਟੀ ਤੇ ਕਾਂਗਰਸ ਪਾਰਟੀ ਦੇ ਜ਼ੁਲਮ ਸਦਕਾ ਇਹ ਮੁੰਡੇ ਜਿਹੜੇ ਨੇ ਜੇਲ੍ਹਾਂ 'ਚ ਗਏ ਆ।
ਬਿਲਕੁਲ। ਹਾਂਜੀ।
ਤੇ ਕਾਂਗਰਸ ਪਾਰਟੀ ਨੇ ਇੰਨੇ ਕੁ ਜ਼ਖਮ ਦਿੱਤੇ ਨੇ, ਇੰਨੇ ਕੁ ਜ਼ਖਮ ਦਿੱਤੇ ਨੇ ਕਿ ਉਹ ਤੇ ਭਲਾਈ ਨਹੀਂ ਜਾ ਸਕਦੇ, ਅਕਾਲ ਤਖਤ ਨੂੰ ਢਾਇਆ।
ਹਾਂਜੀ, ਬਿਲਕੁਲ।
ਤੇ ਕੋਈ ਵੀ ਰਾਜਨੀਤਿਕ ਪਾਰਟੀ ਜਿਹੜੀ ਆ ਉਹ ਸੁਹਿਰਦ ਨਹੀਂ ਹੈ।
ਹਾਂਜੀ।
ਉਹ ਭਾਵੇਂ ਕਾਂਗਰਸ ਹੈ, ਭਾਵੇਂ ਅਕਾਲੀ ਹੈ, ਤੇ ਭਾਵੇਂ ਆਹ ਟੋਪੀ ਵਾਲੇ ਨੇ ਜਿਹੜੇ, ਮੈਂ ਟੋਪੀ ਤਾਂ ਕਰਾਂ ਕਿ ਟੋਪੀ ਪਾਉਂਦੇ ਨੇ ਆਮ ਆਦਮੀ ਪਾਰਟੀ ਦੇ ਨੇ, ਇਹ ਵੀ ਇਹਦੇ ਦੇ ਅੰਦਰ ਬੜੀ ਖੋਟ ਹੈ।
ਬਿਲਕੁਲ। ਬਿਲਕੁਲ।
ਇਹ ਵੀ ਨਹੀਂ ਚਾਹੁੰਦੇ ਕਿਉਂਕਿ ਭੁੱਲਰ ਸਾਹਿਬ ਰਿਹਾ ਹੋ ਸਕਦੇ ਸੀ, ਜਿਹੜਾ ਦੀ ਖੁੱਟ ਨੀਤ ਹੈ।
ਬਹੁਤ ਬਹੁਤ। ਹਾਂ। ਹਾਂ। ਬਿਲਕੁਲ।
ਤੇ ਵਿੱਚ ਬੀਜੇਪੀ ਉਹਦੀ ਵੀ ਨਹੀਂ ਹੈ।
ਹਾਂਜੀ।
ਪਰ ਮੈਂ ਕਹਿੰਦਾ ਵੀ ਕੋਈ ਇਹ ਜਿਹੜੇ ਆ ਸਰਕਾਰਾਂ, ਜਿਹੜੇ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਆ, ਇਹ ਇਹਨਾਂ ਨੂੰ ਵਿਚਾਰਨਾ ਚਾਹੀਦਾ ਕਿ ਦੇਖੋ ਛੇਵੇਂ ਪਾਤਸ਼ਾਹ ਦੀ ਤੁਸੀਂ ਦੇਖੋ ਬਿਆਨਦਾਰੀ ਵੀ ਉਹਨਾਂ ਨੇ 52 ਹਿੰਦੂ ਰਾਜੇ ਉਸ ਟਾਈਮ ਤੇ ਰਿਹਾ ਕਰਵਾ ਲਏ ਸੀ ਜਦੋਂ ਰਾਜ ਜਹਾਂਗੀਰ ਦਾ ਸੀ।
ਬਿਲਕੁਲ।
ਤੇ ਗੱਲ ਇਹ ਆ ਵੀ ਜਿਹੜੇ ਪ੍ਰਧਾਨ ਮੰਤਰੀ ਨਾ ਉਹ ਤੇ ਗੁਰੂ ਘਰ ਜਾਂਦੇ ਨੇ, ਗ੍ਰਹਿ ਮੰਤਰੀ ਵੀ ਜਾਂਦੇ ਨੇ, ਮੱਥਾ ਟੇਕਦੇ ਨੇ, ਨਤਮਸਤਕ ਹੁੰਦੇ ਨੇ, ਉਹਨਾਂ ਨੂੰ ਸਿੱਖ ਹਿਸਟਰੀ ਦੀ ਨੌਲੇਜ ਵੀ ਪੂਰੀ ਹੈ, ਜਾਣਕਾਰੀ ਪੂਰੀ ਹੈ।
ਹਾਂਜੀ। ਜਾਂਦੇ ਜਾਂਦੇ। ਬਿਲਕੁਲ।
ਉਹਨਾਂ ਨੂੰ ਇਹ ਵੀ ਪਤਾ ਵੀ ਇਹਨਾਂ ਦਾ ਅਕਾਲ ਤਖਤ ਵੀ ਢਾਇਆ, ਇਹਨਾਂ ਦੇ ਬੱਚੇ ਮਾਰੇ, ਨੌਜਵਾਨ ਮਾਰਤੇ। ਫਿਰ ਉਹਨਾਂ ਨੂੰ ਇਹ ਵੀ ਪਤਾ ਕਿ ਜਦੋਂ ਉੱਥੇ ਇੱਕ ਸਿੰਘ ਗੱਲ ਕਰ ਰਿਹਾ ਸੀ ਵੀ ਨਹਿਰੂ ਵਰਗਾ ਕਹਿੰਦਾ ਸੀ ਵੀ ਉਦੋਂ ਸਾਡਾ ਖਜ਼ਾਨਾ ਖਾਲੀ ਹੈ, ਸਾਡੇ ਪੱਲੇ ਕੁੱਖ ਨਹੀਂ, ਭੁੱਖੇ ਮਰ ਰਹੇ ਆ।
ਹਾਂਜੀ।
ਤੇ 92% ਜਿਹੜੀ 2% ਕੌਮ ਹੈ ਉਹਨੇ 92% ਸੋਨਾ ਇਕੱਠਾ ਕਰਕੇ ਦਿੱਤਾ ਸੀ, ਉਹ ਸਾਨੂੰ ਦਿੱਤਾ ਸੀ।
ਹੂੰ। ਸੋਨਾ ਦਿੱਤਾ, ਬਿਲਕੁਲ ਦਿੱਤਾ।
ਤੇ ਪੂਰੇ ਭਾਰਤ ਵਿੱਚੋਂ ਇੱਕ ਹਿੱਸਾ।
ਹਾਂ।
ਤੇ ਗੱਲ ਇਹ ਆ ਵੀ ਉਹਨਾਂ ਸਾਰੇ ਭਾਰਤ ਵਿੱਚੋਂ ਨਹੀਂ ਸੀ ਇਹ ਲਿਆ ਗਿਆ ਜਿੰਨਾ ਮਤਲਬ ਕਿ
ਹਾਂ। ਹਾਂ।
ਮਤਲਬ ਸਿੱਖਾਂ ਨੇ, ਪੰਜਾਬ ਨੇ ਹਾਂਜੀ।
ਪੰਜਾਬ ਨੇ ਸਾਥ ਦਿੱਤਾ ਸੀ, ਖਾਸ ਕਰਕੇ ਸਿੱਖਾਂ ਨੇ। ਏਡੀ ਵੱਡੀ ਕੁਰਬਾਨੀ ਸਾਡੀ ਇਹਨਾਂ ਦੀ ਆਜ਼ਾਦੀ ਵਾਸਤੇ ਵੀ, ਤੇ ਇੰਨਾ ਕੁਛ ਸਾਡਾ ਹੋ ਗਿਆ ਤੇ ਉਹਦੇ ਵਿੱਚ ਅਸੀਂ ਇੰਨੀ ਮਾਰ ਵੀ ਖਾਧੀ।
ਹਾਂਜੀ।
ਤੇ ਅਸਲ ਵਿੱਚ ਚਾਹੀਦਾ ਤਾਂ ਇਹੋ ਹੀ ਆ ਵੀ ਇਹ ਸਰਕਾਰਾਂ ਇਹ ਥੋੜ੍ਹੀਆਂ ਧਿਆਨ ਦੇਣ, ਗ੍ਰਹਿ ਮੰਤਰੀ ਵੀ ਤੇ ਪ੍ਰਧਾਨ ਮੰਤਰੀ ਵੀ।
ਬਿਲਕੁਲ।
ਤੇ ਇਹ ਗੱਲ ਨੂੰ, ਇਹ ਰਾਜਨੀਤਿਕ ਪਾਰਟੀਆਂ ਜਿਹੜੀਆਂ ਉਹਦੀ ਨੀਤ ਜਿਹੜੀ ਆ ਉਹ ਖੋਟੀ ਆ, ਉਹ ਨਹੀਂ ਚਾਹੁੰਦੀਆਂ ਵੀ ਇਹ ਰਿਹਾ ਹੋਣ।
ਹਾਂਜੀ।
ਇਸ ਕਰਕੇ ਇਹ ਪ੍ਰਧਾਨ ਮੰਤਰੀ ਨੂੰ ਤੇ ਗ੍ਰਹਿ ਮੰਤਰੀ ਨੂੰ ਵੱਡਾ ਦਿਲ ਕਰਨਾ ਚਾਹੀਦਾ ਵੀ ਉਹਨਾਂ 32-32 ਸਾਲ ਕੱਟ ਲਏ ਆ।
ਬਿਲਕੁਲ।
ਹੁਣ ਤੁਸੀਂ ਉਹਨਾਂ ਦੀ ਜਿਹੜੀ ਉਮਰ ਹੈ ਤੇ ਹੁਣ ਤੁਸੀਂ ਧੱਕਾ ਨਾ ਕਰੋ।
ਨਜਾਇਜ਼ ਹੀ ਰੱਖਿਆ ਹੁਣ ਉਹਨਾਂ ਨੇ। ਹਾਂਜੀ।
ਤੇ ਸਾਡੇ ਜ਼ਖਮਾਂ ਤੇ ਮਲਮ ਇਹਨਾਂ ਨੂੰ ਲਾਉਣੀ ਚਾਹੀਦੀ।
ਹਾਂਜੀ। ਭਾਈ ਸਾਹਿਬ ਜੀ, ਆਪਣਾ ਅਗਲਾ ਸਵਾਲ ਆ ਵੀ ਪਿੱਛੇ ਜਿਹੇ ਧਿਆਨ ਸਿੰਘ ਮੰਡ ਤੇ ਹੋਰ ਸਿੰਘਾਂ ਨੇ, ਸਿੱਖਾਂ ਨੇ ਮਤਲਬ ਰਲ ਕੇ ਬੰਦੀ ਸਿੰਘਾਂ ਦੇ ਵਾਸਤੇ ਮੋਰਚਾ ਲਾਇਆ ਹੈ, ਤੇ ਉਸ ਦਾ ਨਤੀਜਾ ਕਿਉਂ ਨਹੀਂ ਨਿਕਲਿਆ?
ਗੱਲ ਇਹ ਆ ਵੀ ਜਿਹੜੇ ਰਾਜਨੀਤਿਕ ਲੋਕ ਆ ਨਾ, ਉਹ ਹੁੰਦੇ ਆ ਝੂਠੇ ਮਕਾਰ।
ਹਾਂ।
ਪਹਿਲਾਂ ਕਿਤੇ ਉਹਨਾਂ ਦੀ ਨੀਤ ਖੋਟ 'ਚ ਹੁੰਦੀ ਹੈ।
ਹਾਂ।
ਉਹਨਾਂ ਵਿਚਾਰਿਆਂ ਨੇ ਆਪਣੇ ਤੌਰ ਤੇ ਕੋਸ਼ਿਸ਼ ਕੀਤੀ ਸੀ, ਜਿੰਨੇ ਕੁ ਜੋਗਾ ਹੈ ਉਹ।
ਬਿਲਕੁਲ।
ਤੇ ਹੋਰ ਵੀ ਬੰਦੀ ਸਿੰਘਾਂ ਤੇ ਚੰਡੀਗੜ੍ਹ ਇਹ ਸਰਕਾਰਾਂ ਵੀ ਵੇਖ ਲੈਂਦੀਆਂ ਨੇ ਵੀ ਇਹਨਾਂ ਦੇ ਨਾਲ ਕਿੰਨੇ ਕੁ ਲੋਕ ਨੇ, ਤੇ ਲੋਕੀ ਆਪਣੇ ਗਰਜਾਂ ਨਾਲ ਜੁੜੇ ਹੋਏ ਆ।
ਹਾਂ, ਚੰਡੀਗੜ੍ਹ ਵੀ ਮੋਰਚਾ ਲੱਗਾ ਉੱਥੇ ਵੀ।
ਤੇ ਇਸ ਕਰਕੇ ਉਹ ਇਹਦਾ ਹੋਇਆ ਵੀ ਇਹਨਾਂ ਨੇ ਤੇ ਉਹਦਾ ਕੋਈ ਰਿਜ਼ਲਟ ਜਿਹੜਾ ਕੋਈ ਪੋਜ਼ਿਟਿਵ ਸਾਡੇ ਸਾਹਮਣੇ ਨਹੀਂ ਆਇਆ, ਪਰ ਉਹਨਾਂ ਨੇ ਆਪਣਾ ਰੋਸ ਤੇ ਕੀਤਾ ਨਾ ਸਰਕਾਰ ਦੇ ਨਾਲ।
ਹਾਂਜੀ।
ਇਸ ਕਰਕੇ ਮੇਰਾ ਖਿਆਲ ਇਹਦਾ ਮਤਲਬ ਵੀ ਆਪਾਂ ਨੂੰ ਇਹ ਜਿਹੜੇ ਯਤਨ ਆਪਾਂ ਨੂੰ ਕਰਨੇ, ਉਦਮ ਕਰਨੇ ਛੱਡ ਦੇਣੇ ਚਾਹੀਦੇ ਨੇ।
ਬਿਲਕੁਲ।
ਸਾਡੇ ਕੋਲੋਂ ਅਜੇ ਹੋਰ ਬੜਾ ਕੁਛ ਹੈ।
ਹਾਂ।
ਸਾਨੂੰ ਵੇਖਣਾ ਚਾਹੀਦਾ ਹੈ, ਅੱਗੇ ਵਧਣਾ ਚਾਹੀਦਾ। ਉਹਨਾਂ ਨੇ ਆਪਣੀ ਕੋਸ਼ਿਸ਼ ਕੀਤੀ, ਸਰਕਾਰ ਨੇ ਨਹੀਂ ਮੰਨੀ।
ਬਿਲਕੁਲ।
ਪਰ ਆਪਾਂ ਨੂੰ ਆਪਣੇ ਟੇਬਲ ਤੋਂ ਗੱਲਬਾਤ ਜਿਹੜੀ ਹੈ ਹਮੇਸ਼ਾ ਤੇ ਕਰਨੀ ਚਾਹੀਦੀ ਹੈ।
ਹਾਂ। ਭਾਈ ਸਾਹਿਬ ਜੀ, ਜਿੱਦਾਂ ਇਹ ਕੀ ਅਕਾਲ ਤਖਤ ਸਾਹਿਬ ਤੋਂ ਵੀ ਕੋਸ਼ਿਸ਼ ਕੀਤੀ ਜਾ ਸਕਦੀ ਹੈ?
ਇਹ ਤੁਹਾਡਾ ਬਹੁਤ ਵਧੀਆ ਸਵਾਲ ਹੈ।
ਹਾਂ।
ਅੱਜ ਦੀ ਡੇਟ ਵਿੱਚ ਦੇਖੋ, ਅਕਾਲ ਤਖਤ ਦੇ ਜਥੇਦਾਰ ਨੂੰ ਮੈਂ ਖੁਦ ਹੱਥ ਜੋੜ ਕੇ ਤੇ ਬੇਨਤੀ ਕਰਦਾ ਕਿ ਤੁਸੀਂ ਸਾਡੀ ਸਿੱਖ ਕੌਮ ਦੇ ਸਰਮੌਰ ਹੋ ਤੇ ਕੌਮ ਤੁਹਾਡੇ ਵੱਲ ਵੇਖਦੀ ਹੈ।
ਹਾਂਜੀ। ਬਿਲਕੁਲ।
ਜਿੰਨੇ ਵੀ ਜਥੇਦਾਰ ਸਾਡੇ ਪਹਿਲਾਂ ਆਏ, ਉਹਨਾਂ ਨੇ ਇਹੋ ਜਿਹੀ ਕੋਸ਼ਿਸ਼ ਨਹੀਂ ਕੀਤੀ।
ਹਾਂਜੀ।
ਕਲੀਅਰ। ਤੇ ਜੇ ਇਹ ਕਰ ਲੈਣ, ਤੇ ਸ਼ਾਇਦ ਕੌਮ ਇਹਨਾਂ ਨੂੰ ਜਿੰਨਾ ਮਾਨਤਾ ਵੀ ਨਹੀਂ ਨਾ ਦੇ ਰਹੀ, ਇਹਨਾਂ ਦਾ ਬਹੁਤ ਸਨਮਾਨ ਜਿਹੜਾ ਹੈ ਬਹਾਲ ਹੋ ਜਾਏਗਾ।
ਹਾਂਜੀ। ਹਾਂਜੀ। ਬਿਲਕੁਲ।
ਤੇ ਨਾਲੇ ਮਤਲਬ ਕਿ ਵੀ ਅਕਾਲ ਤਖਤ ਤੋਂ ਗੱਲਬਾਤ ਹੋਈ ਹੈ।
ਹਾਂਜੀ।
ਰਾਜਨੀਤਿਕ ਪਾਰਟੀਆਂ ਦੀ ਨੀਤ 'ਚ ਖੋਟ ਹੈ, ਉਹਨਾਂ ਨੂੰ ਛਡਾਉਣਾ ਚਾਹੁੰਦੀਆਂ। ਜੇ ਉਹਨਾਂ ਦੀ ਨੀਤ ਹੁੰਦੀ, ਹੁਣ ਤੱਕ ਛਡਾ ਲੈਂਦੇ।
ਹਾਂਜੀ, ਠੀਕ ਹੈ। ਬਿਲਕੁਲ।
ਅਕਾਲ ਤਖਤ ਦਾ ਜਥੇਦਾਰ ਜਿਹੜਾ ਹੈ, ਮੈਂ ਕਹਿੰਦਾ ਵੀ ਪੰਜਾਂ ਤਖਤਾਂ ਦੇ ਸਿੰਘ ਸਾਹਿਬਾਂ ਨੂੰ ਨਾਲ ਲਵੇ।
ਬਿਲਕੁਲ।
ਮੇਰਾ ਸੁਝਾਅ ਹੈ, ਬੇਨਤੀ ਹੈ।
ਹਾਂਜੀ।
ਤੇ ਜਿੰਨੀਆਂ ਧਾਰਮਿਕ ਸ਼ਖਸੀਅਤਾਂ ਨੇ, ਉਹਦੇ ਵਿੱਚ ਹਿੰਦੂ ਧਰਮ ਦੀਆਂ ਵੀ ਹੈ ਨੇ ਤੇ ਦੂਸਰੇ ਧਰਮ ਦੀਆਂ ਵੀ ਹੈ ਨੇ, ਤੇ ਸਿੱਖ ਧਰਮ ਦੀਆਂ ਵੀ ਹੈ ਨੇ।
ਹਾਂਜੀ। ਸਾਰਿਆਂ ਨਾਲ ਰਲ ਹਾਂਜੀ।
ਸਾਰਿਆਂ ਨੂੰ ਇਕੱਠੇ ਕਰਕੇ ਤੇ ਇੱਕ ਪੈਨਲ ਬਣਾ ਕੇ ਮੀਟਿੰਗ ਦੇ ਰੂਪ ਦੇ ਵਿੱਚ, ਉਹ 'ਚ ਭਾਵੇਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਨਾਲ ਲੈ ਲਿਓ। ਪ੍ਰਧਾਨ ਕਹਿੰਦਾ ਜੀ ਮੈਨੂੰ ਟਾਈਮ ਨਹੀਂ ਦਿੰਦਾ, ਗਵਰਨਰ ਟਾਈਮ ਨਹੀਂ ਦਿੰਦਾ। ਤੇ ਕੋਈ ਜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਟਾਈਮ ਨਹੀਂ ਦੇ ਰਿਹਾ ਤੇ ਇਹਦਾ ਮਤਲਬ ਕਿ ਫਿਰ ਗਲਤੀਆਂ ਕਿੱਥੇ ਨੇ?
ਹਾਂਜੀ।
ਤੇ ਦੂਸਰੀ ਗੱਲ ਇਹ ਹੈ ਵੀ ਅਕਾਲ ਤਖਤ ਦੇ ਜਥੇਦਾਰ ਬੜੀ ਜੁਰਤ ਕਰਨੀ ਪੈਣੀ ਹੈ, ਕਿਉਂਕਿ ਬਾਦਲ ਨੇ ਕੋਸ਼ਿਸ਼ ਕਰਨੀ ਹੈ ਵੀ ਹਰ ਕੰਮ ਮੇਰੀ ਲੱਤ ਥੱਲੇ ਹੋਵੇ।
ਬਿਲਕੁਲ।
ਸੁਖਬੀਰ ਬਾਦਲ ਨੇ।
ਬਿਲਕੁਲ।
ਉਹ ਹੋਣ ਨਹੀਂ ਦੇਣਾ।
ਹਾਂਜੀ।
ਕਿਉਂਕਿ ਜਥੇਦਾਰ ਬਣਾਇਆ ਹੈ ਸੁਖਬੀਰ ਬਾਦਲ ਨੇ।
ਹਾਂਜੀ।
ਜੇ ਜਥੇਦਾਰ ਇਹ ਕੰਮ ਕਰ ਜਾਵੇ ਨਾ ਵੀ ਇਸ ਵੇਲੇ ਆਪਣੇ ਸਿੱਖ ਧਰਮ ਦੇ ਨੁਮਾਇੰਦੇ ਕੁਝ ਰਾਜਨੀਤਿਕ, ਦੇਖੋ ਰਾਜਨੀਤਿਕ ਪਾਰਟੀਆਂ ਦੇ ਵਿੱਚ ਸੁਖਪਾਲ ਖਹਿਰਾ ਹੈ, ਉਹਦੀ ਵੀ ਨੀਤ ਅੱਛੀ ਹੈ, ਭਾਵੇਂ ਉਹ ਕਾਂਗਰਸ ਵਿੱਚ ਹੈ, ਉਹ ਵੀ ਚਾਹੁੰਦਾ, ਹੋਰ ਵੀ ਕਈ ਚੰਗੇ ਬੰਦੇ ਹੋ ਸਕਦੇ ਆ, ਪਰ ਸਮੁੱਚੀ ਪਾਰਟੀ ਜਿਹੜੀ ਆ, ਉਹ ਰਾਜਾ ਵੜਿੰਗ ਜਿਹੜਾ ਉਹ 10-10 ਆਵਾਜ਼ਾਂ ਕੱਢ ਕੇ ਮੂੰਹ ਭਰ ਭਰ ਕੇ ਕੀ ਬੋਲਦਾ, ਜਿਹੜੀ ਗੱਲ ਦੀ ਲੋਕਾਂ ਦੀ ਡਿਮਾਂਡ ਹੋਊਗੀ ਉਹ ਰੌਲਾ ਪਾਉਂਦਾ।
ਹਾਂਜੀ। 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 ਬਿਲਕੁਲ। ਬਿਲਕੁਲ।
ਕਹਿੰਦਾ ਵਾ ਕਿ ਜੇ ਅਕਾਲ ਤਖਤ ਦਾ ਜਥੇਦਾਰ ਇਹ ਆਪਣੇ ਸਿਰ ਦੇ ਉੱਤੇ ਇਹ ਪੀਣ ਲਵੇ, ਸਿਰਦਰਦੀ ਆਪਣੇ ਸਿਰ ਤੇ ਲਵੇ ਕਿ ਮੈਂ ਮੇਰੇ ਕੌਮ ਦੇ ਨੌਜਵਾਨ ਜੇਲ੍ਹਾਂ 'ਚ ਬੰਦ ਆ ਤੇ ਮੈਂ ਰਿਹਾ ਕਰਾਉਣੇ ਆ, ਉਹ ਆਪਣੇ ਤੌਰ ਦੇ ਉੱਤੇ ਸਿੱਖ ਬੁੱਧੀਜੀਵੀ ਤੇ ਦੂਸਰੇ ਧਰਮਾਂ ਦੇ ਬੰਦੇ ਵੀ ਨਾਲ ਲੈ ਕੇ ਜਿਹੜੇ ਧਾਰਮਿਕ ਸ਼ਖਸੀਅਤਾਂ ਉਹਨਾਂ ਨਾਲ ਗੱਲਬਾਤ ਕਰਕੇ ਤੇ ਇੱਕ ਪ੍ਰੋਗਰਾਮ ਜਿਹੜਾ ਹੈ ਉਹ ਗ੍ਰਹਿ ਮੰਤਰੀ ਤੇ ਪ੍ਰਧਾਨ ਮੰਤਰੀ ਨਾਲ ਬਹਿ ਕੇ ਖੁਦ ਲਿਖਣ।
ਹਾਂਜੀ। ਬਿਲਕੁਲ। ਸਾਰੇ ਨਾਲ ਹੈ। ਹਾਂਜੀ। ਉਹ ਲਿਖਿਆ ਜਾਵੇ।
ਵੀ ਇਹ ਦੱਸੋ ਪਹਿਲਾਂ ਵੀ 84 ਤੱਕ ਹੁਣ ਤੱਕ 4-5 ਲੱਖ ਮੁੰਡਾ ਮਾਰ ਦਿੱਤਾ, ਧੀਆਂ ਭੈਣਾਂ ਦੀਆਂ ਇੱਜ਼ਤਾਂ ਕਾਨਪੁਰ ਚ, ਦਿੱਲੀ 'ਚ ਇੰਨੇ ਤੁਸੀਂ ਸਿੱਖ ਮਾਰ ਦਿੱਤੇ, ਅੱਜ ਤੱਕ ਕਿਸੇ ਨੂੰ ਫਾਂਸੀ ਲੱਗੀ ਹੈ?
ਬਿਲਕੁਲ। ਨਹੀਂ।
ਜੇ ਕਿਸੇ ਨੂੰ ਫਾਂਸੀ ਹੋਈ ਤੇ ਉਹ ਐ ਵੇਲੇ ਬਾਲ ਜਿੱਤ ਵਜੀ ਉਹ ਘਰ ਆਪਣੇ ਘਰਾਂ 'ਚ ਬੈਠੇ ਹੋਏ ਆ। ਅੱਜ ਤੱਕ ਕੋਈ ਫਾਹ ਲੱਗਾ ਜਿਹਨਾਂ ਨੇ 4 ਲੱਖ ਸਿੱਖ ਮਾਰ ਛੱਡਿਆ, ਉਹ ਕੋਈ ਫਾਹ ਨਹੀਂ ਲੱਗਾ।
ਬਿਲਕੁਲ।
ਮੈਨੂੰ ਦੱਸੋ ਪਹਿਲਾਂ ਵੀ ਇਹਨਾਂ ਮੁੰਡਿਆਂ ਦੀ ਹੁਣ ਤੇ 32-32 ਸਾਲ ਹੋ ਗਏ ਤੇ ਕੱਢਣਾ ਕੀ ਹੈ, ਤੇ ਜ਼ਖਮਾਂ ਤੇ ਮਲਮ ਲੱਗ ਸਕਦੀ ਹੈ ਜੇ ਅਕਾਲ ਤਖਤ ਦਾ ਜਥੇਦਾਰ ਆਪਣੇ ਤੌਰ ਤੇ ਕਿਤੇ ਇਹ, ਪਰ ਇਹ ਹੈ ਵੀ ਜੇ ਉਹਨੇ ਕੋਸ਼ਿਸ਼ ਕੀਤੀ ਤੇ ਨਾਲ ਲਾ ਦੇਣਾ ਉਹਨੂੰ।
ਹਾਂ। ਹਾਂਜੀ। ਬਿਲਕੁਲ।
ਤੇ ਜੇ ਮੈਂ ਕਹਿੰਦਾ ਵੀ ਅਕਾਲ ਤਖਤ ਦਾ ਜਥੇਦਾਰ ਆਪਣੇ ਤੌਰ ਤੇ ਕੋਸ਼ਿਸ਼ ਕਰੇ ਤੇ ਇਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਧਾਰਮਿਕ ਸ਼ਖਸੀਅਤਾਂ ਨੂੰ, ਉਹ ਕਿਸੇ ਵੀ ਰਿਲੀਜਨ ਦੇ ਨਾਲ ਭਾਵੇਂ ਹੈ ਨਾ ਉਹ, ਤੇ ਮੇਰਾ ਖਿਆਲ ਹੈ ਕੁਝ ਬਾਹਰੋਂ ਵਿਦੇਸ਼ਾਂ ਤੋਂ ਕੁਝ ਸਿੱਖ ਲੈ ਕੇ, ਬੁੱਧੀਜੀਵੀ ਲੈ ਕੇ, ਤੇ ਸਾਰਿਆਂ ਨੂੰ ਲੈ ਕੇ ਵੀ ਇੱਕ ਪੈਨਲ ਦੇ ਰੂਪ ਦੇ ਵਿੱਚ ਇੱਕ ਮੀਟਿੰਗ ਗ੍ਰਹਿ ਮੰਤਰੀ ਤੇ ਪ੍ਰਧਾਨ ਮੰਤਰੀ ਨਾਲ ਕਰਕੇ ਨਾ, ਤੇ ਮੇਰਾ ਖਿਆਲ ਹੈ ਵੀ ਇਹ ਮਸਲਾ ਜਿਹੜਾ ਆ ਪ੍ਰਧਾਨ ਮੰਤਰੀ ਦੇ ਦਿਮਾਗ 'ਚ ਪਾਵੇ ਜੇ 52 ਜਹਾਂਗੀਰ ਦੇ ਕੈਦ ਚੋਂ ਰਿਹਾ ਕਰਵਾ ਲਏ ਸੀ ਜਾਂ ਗੁਰੂ ਪਾਤਸ਼ਾਹ ਨੇ, ਤੇ ਕੀ ਤੁਹਾਨੂੰ ਤੇ ਪਤਾ ਹੀ ਹੈ ਵੀ ਸਿੱਖੀ ਕੀ ਹੈ ਤੇ ਸਿੱਖਾਂ ਦਾ ਯੋਗਦਾਨ ਕੀ ਹੈ ਭਾਰਤ ਵਾਸਤੇ, ਇਹਨਾਂ ਦੀਆਂ ਕੁਰਬਾਨੀਆਂ ਕਿੰਨੀਆਂ ਨੇ, ਇਹਨਾਂ ਦੇ ਗੁਰੂਆਂ ਦੀਆਂ ਕੁਰਬਾਨੀਆਂ ਕਿੰਨੀਆਂ, ਇਹਨਾਂ ਨੇ ਤੇ ਆਪਣੇ ਦੀ ਖਾਤਰ ਆਪਣੀ ਜਾਨ ਦੇ ਦਿੱਤੀ, ਤੇ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੀ ਹੋ।
ਹਾਂਜੀ। ਬਿਲਕੁਲ। ਬਿਲਕੁਲ। ਹਾਂਜੀ। ਬਿਲਕੁਲ।
ਤੇ ਇਸ ਕਰਕੇ ਇਹ ਜਿਹੜੀਆਂ ਵੱਡੀਆਂ ਸ਼ਹਾਦਤਾਂ ਸਿੱਖ ਕੌਮ ਦੀਆਂ, ਤੁਸੀਂ ਕਿ ਸਾਡੇ ਮੁੰਡੇ ਰਿਹਾ ਨਹੀਂ ਕਰ ਸਕਦੇ। ਤੇ ਮੇਰਾ ਖਿਆਲ ਹੈ ਕੋਈ ਸਾਰਥਕ ਪੁਲਟ ਹੱਲ ਜਿਹੜਾ ਇਹ ਨਿਕਲ ਸਕਦਾ।
ਨਿਕਲ ਸਕਦਾ।
ਹਾਂ, ਬਿਲਕੁਲ।
ਸਾਹਿਬ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ।
ਆਪ ਜੀ ਨੇ ਇਸ ਵਿਸ਼ੇ ਤੇ ਸਾਡੇ ਨਾਲ ਵਿਚਾਰ ਚਰਚਾ ਕੀਤੀ। ਆਪਣੇ ਦਰਸ਼ਕਾਂ ਨੂੰ ਬੇਨਤੀ ਕਰਦੇ ਹਾਂ ਵੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਇਸ ਚੈਨਲ ਨੂੰ ਸ਼ੇਅਰ ਤੇ ਕਮੈਂਟ ਕਰੋ। ਆਓ ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ।